ਕੇਂਦਰੀ ਸੜਕੀ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਕਿਹਾ ਏ ਕਿ ਦੇਸ਼ 5 ਟ੍ਰਿਲੀਅਨ ਡਾਲਰ ਦੇ ਅਰਥਚਾਰੇ ਦੇ ਨਾਲ-ਨਾਲ ਆਤਮ ਨਿਰਭਰ ਭਾਰਤ ਬਣਨ ਵੱਲ ਵਧ ਰਿਹਾ ਏ। ਸਰਕਾਰ ਆਲਮੀ ਪੱਧਰ ਦਾ ਹਾਈਵੇ ਨੈਟਵਰਕ ਬਣਾਉਣ ਲਈ ਸਮਰਪਿਤ ਏ, ਜਿਸ ਨਾਲ ਵਿਕਾਸ ਤੇ ਤਰੱਕੀ ਨੂੰ ਹੱਲਾਸ਼ੇਰੀ ਮਿਲੇਗੀ। ਗ੍ਰਿਡ ਨੋਇਡਾ ਦੇ ਗੌਤਮ ਬੁੱਧ ਨਗਰ ਵਿੱਚ ਇੰਡੀਆ ਐਕਸਪੋ ਮਾਰਟ ਦੇ 7ਵੇਂ ਐਡੀਸ਼ਨ ਦਾ ਉਦਘਾਟਨ ਕਰਦਿਆਂ ਉਹਨਾਂ ਕਿਹਾ ਕਿ ਪਿਛਲੇ 10 ਸਾਲਾਂ ਦੌਰਾਨ ਬਰਾਮਦ ਵਿੱਚ ਸ਼ਲਾਘਾਯੋਗ ਵਾਧਾ ਦਰਜ ਹੋਇਆ ਏ ਤੇ ਦੇਸ਼ 2047 ਤੱਕ ਵਿਕਸਿਤ ਭਾਰਤ ਬਣਨ ਵੱਲ ਵਧ ਰਿਹਾ ਏ। ਗਡਕਰੀ ਨੇ ਕਿਹਾ ਕਿ ਮੌਜੂਦਾ ਸਮੇਂ ਵਿੱਚ ਸਾਡੀ ਬੁਨਿਆਦੀ ਲਾਗਤ 14 ਤੋਂ 16% ਹੈ, ਜਿਸ ਨੂੰ 2 ਸਾਲਾਂ ਦੇ ਅੰਦਰ ਘਟਾ ਕੇ 9% ਕਰਨ ਦਾ ਟੀਚਾ ਮਿੱਥਿਆ ਗਿਆ ਏ। ਇਸ ਨਾਲ ਅਸੀਂ ਆਲਮੀ ਬਾਜ਼ਾਰ ਵਿੱਚ ਇੱਕ ਵੱਡੇ ਮੁਕਾਬਲੇਬਾਜ਼ ਵਜੋਂ ਉੱਭਰ ਸਕਾਂਗੇ। ਇਸ ਪ੍ਰਦਰਸ਼ਨੀ ਵਿੱਚ 1000 ਤੋਂ ਵੱਧ ਸਟਾਲ, 20,000 ਤੋਂ ਵੱਧ ਉਤਪਾਦ ਤੇ ਲਾਈਵ ਮਸ਼ੀਨਰੀ ਦਾ ਪ੍ਰਦਰਸ਼ਨ ਸ਼ਾਮਲ ਹੈ।